ਇੱਕ ਦੋ ਮਹੀਨੇ ਪਹਿਲਾਂ ਤੁਹਾਨੂੰ ਪਤਾ ਹੈ Harjinder Singh ਵਾਲਾ ਵਾਕਿਆ ਹੋ ਕੇ ਹਟਿਆ ਹੈ ਅਮਰੀਕਾ ਦੇ ਫਲੋਰੀਡਾ ਦੇ ਵਿੱਚ, ਜਿੱਥੇ ਕਿ ਤਿੰਨ ਲੋਕਾਂ ਦੀ ਜਾਨ ਚਲੀ ਗਈ ਜਸਟ ਇੱਕ ਗਲਤ ਯੂ ਟਰਨ ਲੈਣ ਕਰਕੇ। Harjinder Singh ਦੀ ਗਲਤੀ ਵੀ ਸੀ, ਤੁਸੀਂ ਦੇਖਿਆ ਹੋਵੇਗਾ ਵੀਡੀਓਜ਼ ਡੈਸ਼ ਕੈਮ ਦੀਆਂ ਵਾਇਰਲ ਹੋਈਆਂ ਸੀ। ਹੁਣ ਅੱਜ ਇੱਕ ਹੋਰ ਵੱਡਾ ਹਾਦਸਾ ਕਰਤਾ ਆ ਇੱਕ ਆਪਣੇ ਪੰਜਾਬੀ ਨੇ, ਜਿਸ ਦਾ ਕਿ ਨਾਮ ਜਸਨਪ੍ਰੀਤ ਸਿੰਘ ਸੰਧੂ ਦੱਸਿਆ ਜਾ ਰਿਹਾ ਹੈ ਅਤੇ ਇਹ ਉਸ ਦੇ ਟਰੱਕ ਦੀਆਂ ਤਸਵੀਰਾਂ ਨੇ। ਇਸ ਦੇ ਵਿੱਚ ਵੀ ਤਿੰਨ ਲੋਕਾਂ ਦੀ ਜਾਨ ਜਾ ਚੁੱਕੀ ਆ ਅਤੇ ਇਹਨੇ ਕੀਤਾ ਕੀ ਆ, ਉਹ ਆਪਾਂ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ ਪ੍ਰੋਪਰ ਡੈਸ਼ ਕੈਮ ਦੀ।
ਆਹ ਵੇਖ ਲਓ ਮੇਰੇ ਵੀਰੋ, ਆਹ ਵੇਖ ਲਓ ਯਾਰ ਉੱਥੀ ਆ ਯਾਰ। ਕਿਉਂ ਯਾਰ ਭੈਣ ਚੋ ਭੈਣ ਦੀ ਦੰਦ ਦੇਈ ਜਾਂਦੇ ਹੋ ਟਰੱਕਿੰਗ ਦੀ ਯਾਰ? ਮੁੜ ਜੋ ਭਰਾਵੋ, ਮੁੜ ਜੋ ਯਾਰ। ਆਹ ਸੰਧੂ ਲਿਖਿਆ ਟਰੱਕ ਦੇ ਉੱਤੇ। ਉਹ ਭਰਾ ਕਿਉਂ ਵੈਰ ਪਏ ਹੋ ਯਾਰ, ਕਿਉਂ ਵੈਰ ਪਏ ਹੋ? ਕੰਮ ਕਰਨ ਦੇਣਾ ਕਿ ਨਹੀਂ ਦੇਣਾ ਯਾਰ? ਆਹ ਦੇਖ ਲੈ, ਆਹ ਦੇਖ ਲੈ ਭਾ, ਇੱਕ ਹੋਰ ਭੈਣ ਚੋਦ ਦੀ। ਉਧਰ ਪਤਾ ਨਹੀਂ ਕਿਹੜਾ ਆਪਣਾ ਸਾਥ ਦੇਣ ਦਿਆ ਸੀ ਇਹਨਾਂ ਬੰਦਿਆਂ ਦਾ। ਕਹਿੰਦਾ ਬਾਈ ਤੂੰ ਪੰਜਾਬੀਆਂ ਦੀ ਵੀਡੀਓ ਤੁਸੀਂ ਤੁਹਾਡੇ ਹੀ ਬੰਦੇ ਪਾਉਂਦੇ ਨੇ, ਤੁਹਾਡੇ ਵਰਗੇ ਹੀ। ਤੇ ਆਹ ਦੇਖ ਲੈ ਬਾਈ, ਤੇ ਇਹਦੇ ਮਾੜੇ ਜਿਹੇ ਕਮੈਂਟ ਫੜੀ ਲੋਕਾਂ ਵਾਲੇ, ਤੇ ਲੋਕਾਂ ਨੇ ਥੱਲੇ ਕਮੈਂਟ ਕੀ ਕੀਤੇ ਪਏ ਨੇ ਇਹਦੇ, ਮਾੜਾ ਜਿਹਾ ਦੇਖੋ ਬਾਈ। ਯਾਰ ਕੀ ਕਰੀਏ ਸ- ਹੁਣ ਆਈ ਗਰੀਬ ਬੰਦੇ ਯਾਰ, ਪੈਸੇ ਚੱਕ ਚੱਕ ਕੇ ਆਏ ਇੰਡੀਆ ਤੋਂ, ਅਸੀਂ ਕੰਮ ਕਰਨ ਆਏ ਇੱਥੇ। ਜਦੋਂ ਆਹ ਸ਼ਿਟ ਵੇਖੀ ਦੀ ਕੀ ਕਰੀਏ ਹੁਣ? ਆਹ ਇੰਨਾ ਹੁਣ ਆਹ ਵੀ ਚੀਜ਼ ਵਾਇਰਲ ਹੋਣੀ ਏ, ਇਹ ਵੀ ਚੀਜ਼ ਵਾਇਰਲ ਹੋਣੀ ਏ। ਇਹ ਚੀਜ਼ ਵੇਖ ਕੇ ਜ਼ਿਆਦਾ ਕਰਨਾ ਲੋਕਾਂ ਨੇ ਹੁਣ।
ਪੁਲਿਸ ਦੇ ਵੱਲੋਂ ਦੱਸਿਆ ਇਹ ਗਿਆ ਹੈ ਕਿ ਜਸਨਪ੍ਰੀਤ ਸਿੰਘ ਨੇ ਨਸ਼ਾ ਕੀਤਾ ਹੋਇਆ ਸੀ। ਇਸ ਦੇ ਬਾਰੇ ਕੋਈ ਹਾਲੇ ਸੱਚਾਈ ਨਹੀਂ ਹੈ, ਪਰ ਜਿਹੜੇ ਅਮਰੀਕਾ ਦੇ ਨਿਊਜ਼ ਚੈਨਲਸ ਨੇ ਓਫੀਸ਼ੀਅਲੀ ਏ ਬੀ ਸੀ ਨਿਊਜ਼ ਹੋ ਗਿਆ, ਫੋਕਸ ਨਿਊਜ਼ ਹੋ ਗਿਆ, ਉਹ ਕਹਿ ਰਹੇ ਨੇ ਵੀ ਇਸ ਮੁੰਡੇ ਨੇ ਨਸ਼ਾ ਕੀਤਾ ਹੋਇਆ ਸੀ ਜਦੋਂ ਇਹ ਟਰੱਕ ਚਲਾ ਰਿਹਾ ਸੀ। ਤਾਂ ਤੁਸੀਂ ਵੀਡੀਓ ਦੇ ਵੈਬ ਕੈਮ ਦੇ ਵਿੱਚ ਵੀ ਦੇਖ ਲਿਆ, ਡੈਸ਼ ਕੈਮ ਦੇ ਵਿੱਚ, ਤਾਂ ਟਰੱਕ ਵਾਲੇ ਨੇ ਸਿੱਧੀ ਜਾ ਕੇ ਟੱਕਰ ਮਾਰੀ ਔਰ ਇੰਨੀ ਤੇਜ਼ ਸਪੀਡ ਦੇ ਵਿੱਚ ਸੀ। ਇਹ ਹਾਲ ਦੋਸਤੋ ਆਪਣੇ ਪੰਜਾਬੀਆਂ ਦਾ ਹੋ ਗਿਆ। ਹਾਲੇ ਉਮਰ ਵੀ ਇੱਕੀ ਸਾਲ ਆ, ਤਾਂ ਇਹ ਟਰੱਕ ਚਲਾਉਣ ਦੀ ਉਮਰ ਹੈਗੀ ਆ ਜਾਂ ਫਿਰ ਨਹੀਂ, ਤੁਸੀਂ ਕਮੈਂਟ ਕਰਕੇ ਦੱਸ ਦਿਓ। ਧੰਨਵਾਦ।